ਅਮੀਰੀ 'ਚ। ਹਾਂ। ਮੈਂ ਗੁੱਡੀ ਹੱਥ ਡੋਰ ਸੱਜਣ ਦੇ, ਜਿਵੇਂ ਰੱਖੇ ਉਂਝ ਰਹਿਣਾ, ਵਾਜਿਬ ਨਹੀਂ ਏ ਵਿੱਚ ਸ਼ਰੀਅਤ ਦੇ ਓ ਮੰਦਾ ਯਾਰ ਨੂੰ ਕਹਿਣਾ। ਜਿਹੜੀਆਂ ਗੁੱਡੀਆਂ ਆਪੇ ਹੀ ਉੱਡੀਆਂ, ਜਿਹੜੀਆਂ ਗੁੱਡੀਆਂ ਆਪਣੀ ਮਰਜ਼ੀ ਨਾਲ ਉੱਡਦੀਆਂ ਨੇ, ਉਹ ਕਦੇ ਉਚਾਈਆਂ ਤੇ ਨਹੀਂ ਚੜ੍ਹ ਸਕਦੀਆਂ। ਤੇ ਜਿਹੜੀਆਂ ਗੁੱਡੀਆਂ ਮੁਰਸ਼ਿਦ ਦੀ ਰਜ਼ਾ 'ਚ ਰਹਿ ਕੇ ਉੱਡਦੀਆਂ ਨੇ, ਤੇ ਉਚਾਈਆਂ ਵੀ ਉਹੀ ਹਾਸਲ ਕਰਦੀਆਂ ਨੇ। ਜਿਹੜੀਆਂ ਗੁੱਡੀਆਂ ਆਪੇ ਹੀ ਉੱਡੀਆਂ, ਯਾਰਾ ਉਹ ਨਾ ਚੜ੍ਹਨ ਉਚਾਈਆਂ, ਉਹੀ ਗੁੱਡੀਆਂ ਉੱਚੀਆਂ ਉੱਡੀਆਂ। ਜੋਗੀ ਕਾਲੀ ਨਾਥ ਨੇ ਜੋ ਆਪ ਚੜ੍ਹਾਈਆਂ, ਮੇਰੇ ਸਾਈਆਂ ਨੇ ਜੋ ਆਪ ਚੜ੍ਹਾਈਆਂ, ਮੇਰੇ ਗੁਰੂ ਨੇ ਜੋ ਆਪ ਚੜ੍ਹਾਈਆਂ। ਸਾਡੀ ਝੋਲੀ 'ਚ, ਸਾਡੀ ਝੋਲੀ 'ਚ,
ਸਾਡੀ ਝੋਲੀ 'ਚ, ਸਾਡੀ ਝੋਲੀ 'ਚ,
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ। ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ। ਜੋਗੀ ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਜੋਗੀ ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ। ਜੋਗੀ ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਸਾਡੀ ਝੋਲੀ 'ਚ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ। ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਉਹ ਗਲ ਲਾ ਕੇ ਕੋਝੀ ਕਮਲੀ ਨੂੰ,
ਲਾ ਕੇ ਕੋਝੀ ਕਮਲੀ ਨੂੰ,
ਕਾਲੀ ਨਾਥ ਨੇ ਕਰਮ ਕਮਾ ਛੱਡਿਆ।
ਗਲ ਲਾ ਕੇ ਕੋਝੀ ਕਮਲੀ ਨੂੰ, ਕਾਲੀ ਨਾਥ ਨੇ ਕਰਮ ਕਮਾ ਛੱਡਿਆ।
ਹੋ ਰੰਗ ਲਾ ਕੇ ਸਾਰੇ ਗੈਰਾਂ ਦੇ,
ਰੰਗ ਲਾ ਕੇ ਸਾਰੇ ਗੈਰਾਂ ਦੇ,
ਰੰਗ ਲਾ ਕੇ ਸਾਰੇ
ਗੈਰਾਂ ਦੇ,
ਮੈਨੂੰ ਆਪਣਾ ਰੰਗ ਚੜ੍ਹਾ ਛੱਡਿਆ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ
ਚੜ੍ਹਾ ਦਿੱਤੀਆਂ।
ਨਾਥ ਨੇ ਗੁੱਡੀਆਂ ਉਹ ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਚੜ੍ਹਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ ਅੱਜ ਪਾ ਦਿੱਤੀਆਂ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ। ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਕਾਲੀ ਨਾਥ ਨੇ ਗੁੱਡੀਆਂ ਚੜ੍ਹਾ ਦਿੱਤੀਆਂ।
ਸਾਡੀ ਝੋਲੀ 'ਚ ਮੁਰਾਦਾਂ
ਅੱਜ ਪਾ ਦਿੱਤੀਆਂ। ਸਾਡੀ।